ਹਾਂਜੀ ਪਿਆਰਿਓ, ਗੁੱਸੇ ਬਾਰੇ ਆਪ ਜੀ ਨਾਲ ਤਿੰਨ ਚਾਰ ਪੱਖ ਸਾਂਝੇ ਕਰਨੇ ਨੇ। ਪਹਿਲਾ ਪੱਖ ਹੈ ਵੀ ਗੁੱਸਾ ਸਾਨੂੰ ਆਉਂਦਾ ਕਿਉਂ ਆ? ਇਹਦੇ ਕਾਰਨ ਤਾਂ ਕਈ ਹੋ ਸਕਦੇ ਨੇ, ਪਰ ਜਿਹੜਾ ਸਿੱਧਾ ਜਵਾਬ ਉਹ ਇਹ ਹੈ ਵੀ ਜਦੋਂ ਸਾਡੀਆਂ ਉਮੀਦਾਂ ਤੋਂ ਉਲਟ ਕੁਝ ਵਾਪਰਦਾ, ਉਦੋਂ ਸਾਨੂੰ ਗੁੱਸਾ ਆਉਂਦਾ। ਇਹ ਆਪਣੇ ਆਪ ਤੇ ਵੀ ਆਇਆ ਹੋ ਸਕਦਾ ਜਾਂ ਦੂਜਿਆਂ ਤੇ ਵੀ ਆਇਆ ਹੋ ਸਕਦਾ। ਦੂਜਿਆਂ ਦੇ ਉੱਤੇ ਗੁੱਸਾ ਕਰਨਾ, ਉਹ ਤਾਂ ਸਿਆਣਿਆਂ ਨੇ ਕਿਹਾ ਵੀ ਇਸ ਤਰ੍ਹਾਂ ਵਾ ਜਿਵੇਂ ਦੂਜੇ ਦੀ ਗਲਤੀ ਦੀ ਸਜ਼ਾ ਅਸੀਂ ਆਪਣੇ ਆਪ ਨੂੰ ਦੇ ਰਹੇ ਹੋਈਏ। ਜਦੋਂ ਅਸੀਂ ਗੁੱਸੇ ਵਿੱਚ ਹੁੰਨੇ ਆ ਤਾਂ ਸਾਡੇ ਸਰੀਰ ਦੇ ਵਿੱਚ ਕੁਝ ਇਹੋ ਜਿਹੇ ਰਸ ਪੈਦਾ ਹੁੰਦੇ, ਕੁਝ ਕੈਮੀਕਲ ਪੈਦਾ ਹੁੰਦੇ ਆ ਜਿਹੜੇ ਸਾਡੇ ਸਰੀਰ ਨੂੰ ਕਮਜ਼ੋਰ ਕਰਦੇ ਨੇ, ਅੰਦਰੋਂ ਅੰਦਰੀ ਖਾਂਦੇ ਨੇ, ਸਰੀਰ ਨੂੰ ਗਾਲ ਦਿੰਦੇ, ਜਾਨਲੇਵਾ ਰੋਗ ਲੱਗ ਜਾਂਦਾ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ, ਬਾਣੀ ਦਾ ਵੀ ਪ੍ਰਮਾਣ। ਇਹਦਾ ਹੱਲ ਕੀ ਹੋਵੇ? ਇਹਦਾ ਹੱਲ ਹੈ ਖਿਮਾ ਕਰਨਾ। ਬਿਨਸੇ ਕ੍ਰੋਧ ਖਿਮਾ ਗਹਿ ਲਈ, ਗੁਰਬਾਣੀ ਦੇ ਬਚਨ ਨੇ। ਦੂਜਿਆਂ ਨੂੰ ਵੀ ਖਿਮਾ ਕਰਨਾ, ਆਪਣੇ ਆਪ ਨੂੰ ਵੀ ਖਿਮਾ ਕਰਨਾ, ਕਿਉਂਕਿ ਗੁੱਸਾ ਆਉਣਾ ਜਿਹੜਾ ਉਹ ਸਹਿਜ ਸੁਭਾਅ ਹੈ। ਮਨੁੱਖ ਨੂੰ ਕ੍ਰੋਧ ਆ ਜਾਂਦਾ, ਗੁੱਸਾ ਆ ਜਾਂਦਾ, ਕੋਈ ਵੱਡੀ ਗੱਲ ਨਹੀਂ, ਪਰ ਇਹਨੂੰ ਲੰਬਾ ਸਮਾਂ ਆਪਣੇ ਅੰਦਰ ਟਿਕਾ ਕੇ ਨਾ ਰੱਖੋ। ਜੇ ਗੁੱਸਾ ਲੰਬਾ ਸਮਾਂ ਆਪਣੇ ਅੰਦਰ ਬਿਠਾ ਕੇ ਰੱਖਾਂਗੇ ਤਾਂ ਫਿਰ ਕਈ ਇਹੋ ਜਿਹੇ ਰੋਗ ਲੱਗ ਜਾਣਗੇ ਸਰੀਰ ਨੂੰ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੈ। ਮਨੋਵਿਗਿਆਨੀ ਇਹ ਗੱਲਾਂ ਕਹਿੰਦੇ ਨੇ। ਇਸੇ ਲਈ ਬਾਬਾ ਫਰੀਦ ਜੀ ਨੇ ਵੀ ਐਸੇ ਬਚਨ ਕੀਤੇ ਨੇ ਬਈ ਆਪਣੇ ਅੰਦਰ ਨਾ ਖਿਮਾ ਧਾਰਨ ਕਰੋ, ਮੁਆਫ ਕਰਨਾ ਸਿੱਖੋ ਆਪਣੇ ਆਪ ਨੂੰ ਵੀ, ਦੂਜਿਆਂ ਨੂੰ ਵੀ ਮੁਆਫ ਕਰਨਾ ਸਿੱਖੋ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਮਨ ਦੇ ਵਿੱਚ ਹੰਢਾਓ ਨਾ, ਲੰਬਾ ਸਮਾਂ ਨਾ ਰੱਖੋ ਗੁੱਸਾ। ਕਦੇ ਆ ਗਿਆ ਉਹ ਗੱਲ ਵੱਖਰੀ ਆ, ਪਰ ਲੰਬਾ ਸਮਾਂ ਰੱਖੋ ਨਾ ਉਹਨੂੰ ਆਪਣੇ ਅੰਦਰ, ਤਾਂ ਫਿਰ ਕੀ ਹੋਊਗਾ? ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ, ਬਾਬਾ ਫਰੀਦ ਜੀ ਦੇ ਬਚਨ ਨੇ। ਜਿਹੜਾ ਕ੍ਰੋਧ ਆ ਨਾ, ਇਹਨੂੰ ਆਪਾਂ ਖਤਮ ਕਰਨਾ ਵਾ, ਅੰਦਰ ਦਬਾ ਕੇ ਨਹੀਂ ਰੱਖਣਾ। ਜੇ ਅੰਦਰ ਦਬਾ ਕੇ ਰੱਖਿਆ ਤਾਂ ਫਿਰ ਤਾਂ ਉਹ ਰੋਗਾਂ ਦਾ ਕਾਰਨ ਬਣਨਾ ਹੀ ਆ। ਉਹਨੂੰ ਕ੍ਰੋਧ ਨੂੰ ਆਪਾਂ ਖਤਮ ਕਰਨਾ। ਜੇ ਆਪਾਂ ਹੁਣ ਕਈ ਵਾਰ ਬਾਹਰ ਪ੍ਰਗਟ ਕਰਦੇ ਹਾਂ ਹਰ ਵਾਰੀ ਕ੍ਰੋਧ, ਤਾਂ ਉਹ ਕਈ ਵਾਰ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਜਿਨ੍ਹਾਂ ਦਾ ਮੁੜ ਕੇ ਕੋਈ ਹੱਲ ਨਹੀਂ ਨਿਕਲਦਾ, ਰੋਸੇ ਵਧ ਜਾਂਦੇ ਨੇ। ਕਈ ਵਾਰ ਤਾਂ ਬੰਦਿਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਜੇਲ੍ਹਾਂ ਵਿੱਚ ਬੈਠੇ ਆ ਅਨੇਕਾਂ ਮਨੁੱਖ ਆ ਜਿਹੜੇ ਉਹ ਰੋਂਦੇ ਨੇ, ਪਛਤਾਉਂਦੇ ਨੇ ਬਈ ਅਸੀਂ ਕਦੇ ਉਸ ਥੋੜ੍ਹੇ ਸਮੇਂ ਲਈ ਆਪਦੇ ਗੁੱਸੇ ਨੂੰ ਕਾਬੂ ਕੀਤਾ ਹੁੰਦਾ ਤਾਂ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਦੂਜਾ ਇਹ ਵੀ ਗੱਲ ਆ ਵੀ ਆਪਾਂ ਉਹਨੂੰ ਸੋਧ ਵੀ ਸਕਦੇ ਹਾਂ। ਕ੍ਰੋਧ ਨੂੰ ਸਾਧ ਕੇ ਉਹਦਾ ਜਿਹੜਾ ਸ਼ੁੱਧ ਸਰੂਪ ਆ ਵੀਰਤਾ ਵਾਲਾ, ਉਹ ਵੀ ਆਪਣੇ ਅੰਦਰ ਪੈਦਾ ਕਰ ਸਕਦੇ ਹਾਂ, ਪਰ ਉਹਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਆ, ਆਪਣੇ ਮਨ ਦੀ ਘਾੜਤ ਕੱਢਣੀ ਪੈਂਦੀ ਆ। ਐਵੇਂ ਨਹੀਂ ਹੁੰਦਾ ਵੀ ਆਪਾਂ ਹੋਸ਼ੇਪਣ ਦੇ ਵਿੱਚ ਹੀ ਕਹੀ ਜਾਈਏ, ਆਪਦੇ ਆਪਦੇ ਗੁੱਸੇ ਨੂੰ, ਕ੍ਰੋਧ ਨੂੰ ਹੀ ਅਸੀਂ ਵੀਰਤਾ ਦਾ ਨਾਂ ਦੇਈ ਚੱਲੀਏ, ਇਸ ਤਰ੍ਹਾਂ ਨਹੀਂ ਹੁੰਦਾ। ਇਸ ਲਈ ਅਰਸਤੂ ਨੇ ਆਖਿਆ ਵਾ ਵੀ ਗੁੱਸਾ ਕਰਨ ਦਾ ਹੱਕ ਉਸ ਨੂੰ ਆ ਜਿਹੜਾ ਬੰਦਾ ਸਹੀ ਸਮੇਂ ਤੇ ਸਹੀ ਬੰਦੇ ਨਾਲ ਸਹੀ ਕਾਰਜ ਨੂੰ ਮੁੱਖ ਰੱਖ ਕੇ ਸਹੀ ਮਾਤਰਾ ਦੇ ਵਿੱਚ ਗੁੱਸਾ ਕਰਨ ਦਾ ਤਰੀਕਾ ਜਾਣਦਾ। ਤਾਂ ਇੱਕ ਤਰੀਕਾ ਇਹ ਵੀ ਆ ਗੁਰੂ ਪਿਆਰ ਵਾਲਿਓ ਵੀ ਅਸੀਂ ਆਪਣੇ ਗੁੱਸੇ ਨੂੰ ਸਾਧ ਕੇ ਇਹੋ ਜਿਹਾ ਬਣਾਈਏ ਵੀ ਅਸੀਂ ਅਨਿਆਂ ਦੇ ਖਿਲਾਫ ਲੜ ਸਕੀਏ, ਸੰਘਰਸ਼ ਕਰ ਸਕੀਏ, ਪਰ ਇਸ ਤਰ੍ਹਾਂ ਨਾ ਹੋਵੇ ਕਿ ਅਸੀਂ ਆਪਣੇ ਅੰਦਰ ਹੀ ਕੁੜ੍ਹੀ ਜਾਈਏ, ਫਿਰ ਇਹ ਕ੍ਰੋਧ ਦਾ ਜਿਹੜਾ ਇਹ ਭਿਆਨਕ ਰੂਪ ਬੰਦੇ ਨੂੰ ਤਬਾਹ ਕਰ ਦਿੰਦਾ।